ਦੋਸਤੋ, ਸ਼ਾਰਟ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਮੂਸਾ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ। ਹੀਰੇ ਭਰਾ ਉਹਨਾਂ ਕੋਲ ਆਏ ਆ। ਕੁੱਲ ਤਿੰਨ ਐਨੀਮਲ ਵਿਖਾਉਣੇ ਆ ਤੁਹਾਨੂੰ ਤੇ ਬਾਕੀ ਵੀਰ ਉਹਨਾਂ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਿਹਤਾਂ ਕਾਇਮ ਨੇ?
ਬਹੁਤ ਕਿਰਪਾ ਬਾਬੇ ਦੀਪ ਸਿੰਘ ਦੀ।
ਕਿਰਪਾ ਹੀ ਚਾਹੀਦੀ ਵੀਰ ਜੀ।
ਹਾਂ।
ਦਈਏ ਹਾਂ ਵੈੜ ਦੀ ਜਾਣਕਾਰੀ।
ਵੀਰ ਜੀ, ਮਹੀਨਾ ਹੋਇਆ ਸੂਈ ਨੂੰ। ਦੁੱਧ 12 ਲੀਟਰ ਆ।
ਮਹੀਨਾ ਹੋ ਗਿਆ ਹਨਾ? ਹਾਂਜੀ।
ਇਧਰ ਲੇਵਾ ਲੇਵਾ ਵਿਖਾ ਦਿਓ। ਦੁੱਧ 12 ਲੀਟਰ ਆ। ਕੋਈ 11 ਦੀ ਲੈ ਜਾ ਗਰੰਟੀ।
ਹਾਂਜੀ। 11 ਦੇ ਮੰਨ ਕੇ ਲੈ ਜੇ ਹਨਾ।
ਤੇ ਮੈਂ ਨਾ ਸੀਸ ਲੱਗੀਆਂ ਵੇਖੋ ਵੇਖੀ।
ਸੂਆ ਦੂਜਾ ਵੀਰ ਜੀ?
ਮੈਂ ਨਾ ਇਸ ਤਰ੍ਹਾਂ ਭਾਵੇਂ ਧਾਰਾਂ ਮਾਰੀ ਜਾਓ। ਹੈਂ, ਇਧਰ ਮੋਗਿਓਂ ਆਉਂਦੀ ਆ।
ਹਾਂਜੀ।
ਕੋਈ ਆਨਲਾਈਨ ਮੰਗਾਊਗਾ ਤੇ ਆਪਾਂ ਮੁੱਲ ਕੀਤਾ 38,000, ਇਹ ਆਪਾਂ 35,000 ਦੀ ਦੇ ਦਾਂਗੇ ਵੱਛੀ।
ਹਾਂਜੀ। ਠੀਕ ਹੈ। ਮਗਰ ਵੱਛੀ?
ਮਗਰ ਵੱਛੀ ਤੇ ਇਹ ਵੀ ਵੱਛੀ।
ਆਪ ਵੀ ਵੱਛੀ। ਇਹਦੀ ਦੇ ਦਈਏ ਜਾਣਕਾਰੀ।
ਹਾਂਜੀ ਹਾਂਜੀ, ਇਹ ਕੱਟੀ ਮਗਰ, ਮਹੀਨੇ ਦੀ ਝੋਟੀ ਸੂਈ ਆ।
ਹਾਂਜੀ। ਦੂਜੇ ਸੂਏ ਮਗਰ ਆ ਗਈ ਕੱਟੀ।
ਆਹੋ, ਮੈਂ 20 ਦਿਨਾਂ ਦੀ ਕਹਿੰਦਾ, 25 ਦੀ ਕਹਿੰਦਾ, ਕੱਟੀ ਚੰਗੀ ਸਾਂਭੀ ਵੀਰ, ਕਾਲੀ ਸ਼ਾਹ ਕੱਟੀ ਆ ਤੇ ਦੂਜਾ ਸੂਆ ਝੋਟੀ ਆ, ਮੂੰਹੋਂ ਛਿੱਗੀ ਆ।
ਹਾਂਜੀ। ਹਾਂਜੀ। ਮੂੰਹੋਂ ਛਿੱਗੀ ਆ ਗਈ।
ਹਾਂ, ਤੇ 10 ਕਿਲੋ ਦੁੱਧ ਨੌਆਂ ਦੀ ਗਾਰੰਟੀ ਨਾਲ ਲੈ ਜੇ ਕੋਈ।
ਨੌਵਾਂ ਦੇ ਹਿਸਾਬ ਨਾਲ ਆਪਾਂ ਦੇਣੀ ਹਨਾ।
ਹਾਂ, ਨੌਆਂ ਦੇ ਹਿਸਾਬ ਨਾਲ ਦੇ ਦਾਂਗੇ ਆਪਾਂ।
ਮੁੱਲ ਵੀਰ ਜੀ?
ਮੁੱਲ ਜਾਇਜ਼ ਰੱਖਿਆ ਇਹਦਾ।
ਹਾਂਜੀ।
ਮੁੱਲ ਇਹਦਾ 75,000 ਕੀਤਾ, 71,000 ਦੀ ਆਪਾਂ ਦੇਣੀ ਏ।
ਠੀਕ ਹੈ ਸ਼ਾਹ ਜੀ।
ਇਹ 71,000 ਦੀ ਝੋਟੀ ਦੇ ਦਾਂਗੇ।
ਓਕੇ।
ਸੋਹਣੀ ਝੋਟੀ, ਪਤਲੀ ਚਮੜੀ ਦੀ ਇੱਧਰ।
ਬਰੀਕ ਚਮੜੀ ਚ ਆ ਗਈ ਹਨਾ।
ਹਾਂ, ਤੇ ਜਾਇਜ਼ ਆ। ਇਹਦੇ ਥੱਲੇ 10 ਕਿਲੋ ਬੋਲਾ, ਨੌਆਂ ਨਾ ਭਾਵੇਂ ਲੈ ਜਾਏ, ਆਪਾਂ ਨੂੰ ਨੀ ਕੋਈ ਚੱਕਰ।
ਇਹਦੀ ਦੇ। ਹਾਂਜੀ। ਆਪਾਂ ਨੌਵਾਂ ਦੇ ਹਿਸਾਬ ਨਾਲ ਦੇਣੀ ਹੈ।
ਹਾਂ, ਧਾਰਾਂ ਮਰਾਤੀਆਂ ਇਹਦੀਆਂ। ਇੱਧਰ ਵੇਖ, ਲੇਵਾ ਲੇਵਾ ਵੇਖੋ ਝੋਟੀ ਦਾ।
ਹਾਂਜੀ, ਉਹ ਫੁੱਲ ਵੀਡੀਓ 'ਚ ਮਿਲ ਜਾਣਗੇ ਹਨਾ। ਹਾਂਜੀ।
ਹੈਂ, ਇਹਦਾ ਮੁੱਲ ਆਪਾਂ ਜਾਇਜ਼ ਹੀ ਕੀਤਾ। ਇਹਦਾ ਮੁੱਲ ਮਗਰ ਇਹਦੇ ਕੱਟਾ, ਤੇ ਮੁੱਲ 85,000, ਇਹ 81,000 ਦੀ ਆਪਾਂ ਦੇ ਦੇਣੀ ਆ।
ਹਾਂਜੀ, ਮਗਰ ਕੱਟਾ ਗਿਆ ਤੇ। ਹਾਂਜੀ। ਹਾਂਜੀ। ਠੀਕ ਹੈ ਵੀਰ ਜੀ।
ਹਾਂ, 81,000 ਦੀ ਦੇਣੀ। ਮਗਰ ਇਹਦੇ ਕੱਟਾ, ਅੱਜ ਛੇਵਾਂ ਦਿਨ ਸੂਈ ਨੂੰ ਹੋ ਗਿਆ।
ਹਾਂਜੀ।
ਪਤਲੀ ਚਮੜੀ ਦੀ ਆ, ਸੋਹਣੀ ਝੋਟੀ ਵੱਡੀ ਆ।
ਠੀਕ। ਹਾਂਜੀ ਹਾਂਜੀ।
ਆਪਾਂ 81,000 ਦੀ ਦੇਣੀ, ਦੁੱਧ 12 ਕਿਲੋ ਦੇ ਜੂਗੀ।
ਓਕੇ ਜੀ।
ਹਾਂ।